ਇੱਕ ਕੁੱਤਾ ਬੜਾ ਹੀ ਲਾਲਚੀ ਸੀ। ਇੱਕ ਦਿਨ ਉਸ ਕੁੱਤੇ ਨੇ ਮਾਂਸ ਵੇਚਣ ਵਾਲੇ ਦੀ ਦੁਕਾਨ ਤੋਂ ਮਾਂਸ ਦਾ ਟੁਕੜਾ ਚੁਰਾ ਲਿਆ ਅਤੇ ਦੌੜ ਗਿਆ। ਉਸ ਨੇ ਸੋਚਿਆ ਕਿ ਇਸ ਮਾਂਸ ਦੇ ਟੁਕੜੇ ਨੂੰ ਕਿਸੇ ਸੁਰੱਖਿਅਤ ਜਗ੍ਹਾ ਤੇ ਜਾ ਕੇ ਖਾਧਾ ਜਾਏ। ਇਹ ਸੋਚਦੇ ਸੋਚਦੇ ਉਹ ਇੱਕ ਤਾਲਾਬ ਦੇ ਕੰਢੇ ਪਹੁੰਚ ਗਿਆ। ਜਿਵੇਂ ਹੀ ਉਹ ਕੁੱਤਾ ਤਾਲਾਬ ਦੇ ਕੰਢੇ ਬੈਠ ਮਾਂਸ ਦਾ ਟੁਕੜਾ ਖਾਣ ਲੱਗਾ ਤਾਂ ਪਾਣੀ ਵਿੱਚ ਉਸ ਨੂੰ ਆਪਣੀ ਪਰਛਾਈ ਨਜ਼ਰ ਆਈ। ਉਸ ਕੁੱਤੇ ਨੂੰ ਲੱਗਿਆ ਕਿ ਕਿਸੇ ਦੂਸਰੇ ਕੁੱਤੇ ਦੇ ਮੂੰਹ ਵਿੱਚ ਵੀ ਮਾਂਸ ਦਾ ਟੁਕੜਾ ਹੈ। ਇਹ ਸੋਚਦੇ ਹੋਏ ਉਸ ਕੁੱਤੇ ਦੇ ਮਨ ਵਿੱਚ ਲਾਲਚ ਆ ਗਿਆ। ਉਹ ਹੁਣ ਦੂਸਰੇ ਕੁੱਤੇ ਦਾ ਮਾਂਸ ਦਾ ਟੁਕੜਾ ਵੀ ਲੈਣਾ ਚਾਹੁੰਦਾ ਸੀ। ਉਹ ਕੁੱਤਾ ਦੂਸਰੇ ਕੁੱਤਾ ਜੋ ਉਸ ਨੂੰ ਪਾਣੀ 'ਚ ਨਜ਼ਰ ਆ ਰਿਹਾ ਸੀ, ਉਸ ਦਾ ਟੁਕੜਾ ਲੈਣ ਲਈ ਉਹ ਜ਼ੋਰ ਜ਼ੋਰ ਦੀ ਭੌਂਕਣ ਲੱਗਾ ਅਤੇ ਮੂੰਹ ਖੁੱਲ੍ਹਦੇ ਹੀ ਉਸ ਦੇ ਮੂੰਹ ਵਾਲਾ ਟੁਕੜਾ ਜਾ ਕੇ ਪਾਣੀ ਵਿੱਚ ਡਿੱਗ ਗਿਆ ਅਤੇ ਟੁਕੜਾ ਪਾਣੀ ਵਿੱਚ ਤੈਰਦਾ ਹੋਇਆ ਵਿਚਕਾਰ ਜਾ ਪਹੁੰਚਾ। ਇਸ ਤਰ੍ਹਾਂ ਲਾਲਚੀ ਕੁੱਤੇ ਨੇ ਲਾਲਚ ਵਿੱਚ ਆ ਕੇ ਆਪਣਾ ਟੁਕੜਾ ਵੀ ਗਵਾ ਦਿੱਤਾ। ਸਿੱਖਿਆ: ਲਾਲਚ ਇੱਕ ਬੁਰੀ ਬਲਾ ਹੈ।